ਬਜ਼ੁਰਗ, ਸਾਡੇ ਸਿਆਣੇ, ਉਹਨਾਂ ਦੀ ਉਮਰ ਸਾਡੇ ਨਾਲੋਂ ਜ਼ਿਆਦੀ, ਉਹਨਾਂ ਦਾ ਤਜਰਬਾ ਵੀ ਸਾਡੇ ਨਾਲੋਂ ਜ਼ਿਆਦਾ, ਸਾਡੇ ਨਾਲੋਂ ਵੱਧ ਲੋਕਾਂ ਦੇ ਨਾਲ ਮਿਲੇ ਆ। ਤਾਂ ਇਸ ਕਰਕੇ ਮੁੱਕਦੀ ਗੱਲ ਇਹ ਆ ਕਿ ਉਹਨਾਂ ਨੇ ਸਾਡੇ ਨਾਲੋਂ ਜ਼ਿਆਦਾ ਦੁਨੀਆ ਦੇਖੀ ਆ। ਇਸ ਕਰਕੇ ਉਹ ਕੁਝ ਗੱਲਾਂ ਸਾਨੂੰ ਸਮਝਾਉਂਦੇ ਆ ਤਾਂ ਜੋ ਅਸੀਂ ਅੱਗੇ ਚੱਲ ਕੇ ਆਪਣੀ ਜ਼ਿੰਦਗੀ ਦੇ ਵਿੱਚ ਔਖੇ ਨਾ ਹੋਈਏ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਐਸੀਆਂ ਘਟਨਾਵਾਂ ਹੋ ਜਾਂਦੀਆਂ ਨੇ, ਕੁਝ ਗੱਲਾਂ ਸਾਡੇ ਨਾਲ ਐਸੀਆਂ ਬੀਤ ਜਾਂਦੀਆਂ ਨੇ ਜੋ ਅਸੀਂ ਜਾਣੇ ਅਣਜਾਣੇ ਦੇ ਵਿੱਚ ਹਰ ਇੱਕ ਦੇ ਨਾਲ ਕਰ ਬੈਠਦੇ ਹਾਂ, ਫਿਰ ਕਰਕੇ ਬਾਅਦ ਵਿੱਚ ਪਛਤਾਉਂਦੇ ਹਾਂ। ਜਦੋਂ ਉਹ ਗੱਲਾਂ ਕਰਦੇ ਹਾਂ, ਉਦੋਂ ਤਾਂ ਸਿਰਫ ਉਹ ਗੱਲਾਂ ਕਰਨ ਦੇ ਪਿੱਛੇ ਸਾਡਾ ਮਕਸਦ ਇੰਨਾ ਕੁ ਹੁੰਦਾ ਵੀ ਸਾਡੇ ਮਨ ਦਾ ਬੋਝ ਹਲਕਾ ਹੋ ਜਾਵੇ, ਜਾਂ ਫਿਰ ਕਈ ਵਾਰ ਖੁਸ਼ੀ ਦੇ ਵਿੱਚ ਕੋਈ ਗੱਲਾਂ ਆਪਾਂ ਦੂਜਿਆਂ ਦੇ ਨਾਲ ਸਾਂਝੀਆਂ ਕਰ ਬੈਠਦੇ ਹਾਂ, ਪਰ ਕੁਝ ਸਮੇਂ ਬਾਅਦ ਪਤਾ ਲੱਗਦਾ ਵੀ ਇਹ ਗੱਲਾਂ ਦੱਸ ਕੇ ਮੈਂ ਗਲਤੀ ਕੀਤੀ ਆ, ਫਿਰ ਪਛਤਾਉਂਦੇ ਰਹਿੰਦੇ ਹਾਂ। ਤਾਂ ਪਛਤਾਉਣ ਤੋਂ ਚੰਗਾ ਏ ਕਿ ਸਾਨੂੰ ਪਹਿਲਾਂ ਹੀ ਪਤਾ ਹੋਵੇ। ਤਾਂ ਫਿਰ ਆਓ ਜਾਣਦੇ ਹਾਂ ਕਿ ਸਾਡੇ ਬਜ਼ੁਰਗਾਂ ਨੇ ਕਿਹੜੀਆਂ ਨੌ ਗੱਲਾਂ ਦੱਸਣ ਤੋਂ ਵਰਜਿਆ ਹੈ, ਜਿਹਦੇ ਵਿੱਚ ਸਭ ਤੋਂ ਪਹਿਲੀ ਗੱਲ ਕਿ ਆਪਣੀ ਜ਼ਿੰਦਗੀ ਦਾ ਕੋਈ ਦੁੱਖ ਦਰਦ ਹਰ ਇੱਕ ਦੇ ਨਾਲ ਸਾਂਝਾ ਨਾ ਕਰਿਆ ਕਰੋ, ਕਿਉਂਕਿ ਅੱਜ ਦਾ ਸਮਾਂ ਪਹਿਲੇ ਸਮਿਆਂ ਵਰਗਾ ਨਹੀਂ ਆ। ਪਹਿਲੇ ਸਮਿਆਂ ਦੇ ਵਿੱਚ ਕਿਹਾ ਜਾਂਦਾ ਸੀ ਵੀ ਜੇਕਰ ਕੋਈ ਦੁੱਖ ਆ ਨਾ ਤਾਂ ਦੂਜਿਆਂ ਦੇ ਨਾਲ ਸਾਂਝਾ ਕਰੋ, ਕਿਉਂਕਿ ਦੁੱਖ ਦੱਸਣ ਦੇ ਨਾਲ ਘਟ ਜਾਂਦਾ ਏ। ਪਰ ਅੱਜ ਦਾ ਸਮਾਂ ਬਹੁਤ ਬਦਲ ਗਿਆ, ਅੱਜ ਦੇ ਲੋਕ ਬਦਲ ਗਏ, ਅੱਜ ਦੀ ਸੋਚ ਬਦਲ ਗਈ। ਸਭ ਦੀ ਗੱਲ ਤਾਂ ਨਹੀਂ ਕਰ ਰਹੇ, ਅੱਜ ਵੀ ਇਸ ਦੁਨੀਆ ਦੇ ਵਿੱਚ ਭਲੇ ਲੋਕ ਹੈ, ਪਰ ਬਹੁਤੀ ਦੁਨੀਆ ਅੱਜ ਦੂਸਰੇ ਦੇ ਦੁੱਖ ਨੂੰ ਦੇਖ ਕੇ ਦੁਖੀ ਨਹੀਂ ਹੁੰਦੀ, ਉਹਦਾ ਦੁੱਖ ਵੰਡਾਉਂਦੀ ਨਹੀਂ ਆ, ਸਗੋਂ ਦੁੱਖ ਨੂੰ ਵਧਾ ਦਿੰਦੇ ਆ। ਕਈ ਲੋਕ ਦੂਜਿਆਂ ਦੇ ਦੁੱਖ ਦਾ ਮਜ਼ਾਕ ਉਡਾਉਂਦੇ ਆ, ਕਈ ਲੋਕ ਦੂਸਰਿਆਂ ਦੇ ਦੁੱਖ ਔਖੀ ਘੜੀ ਦਾ ਬਾਅਦ ਵਿੱਚ ਮਿਹਣਾ ਮਾਰਦੇ ਆ, ਅਤੇ ਕਈ ਲੋਕ ਦੂਸਰਿਆਂ ਦੇ ਦੁੱਖ ਦਰਦ ਨੂੰ ਅੱਗੇ ਤੋਂ ਅੱਗੇ ਜਾ ਕੇ ਭੰਡਦੇ ਆ। ਉਦਾਹਰਨ ਵਜੋਂ ਜਿਵੇਂ ਮੰਨ ਲਓ ਕਿ ਸਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਆ, ਕੋਈ ਤੰਗੀ ਆ ਗਈ, ਜਾਂ ਕਿਸੇ ਦਾ ਧੀ ਪੁੱਤ ਮਾੜੀ ਸੰਗਤ ਦੇ ਵਿੱਚ ਪੈ ਗਿਆ, ਕੁਝ ਮਾੜੀਆਂ ਆਦਤਾਂ ਦੇ ਵਿੱਚ ਪੈ ਗਿਆ, ਤਾਂ ਜੇਕਰ ਉਸ ਦੁਖੀ ਬੰਦੇ ਨੇ ਆਪਣੇ ਦਿਲ ਦਾ ਦੁੱਖ ਦਰਦ ਸਾਡੇ ਨਾਲ ਸਾਂਝਾ ਕਰ ਲਿਆ, ਉਹਨੇ ਤਾਂ ਸਾਂਝਾ ਕੀਤਾ ਵੀ ਚਲੋ ਮੇਰੇ ਮਨ ਦਾ ਬੋਝ ਹਲਕਾ ਹੋ ਜਾਵੇਗਾ, ਪਰ ਸਾਡੇ ਵਿੱਚੋਂ ਬਹੁਤੇ ਇਨਸਾਨ ਕੀ ਕਰਦੇ ਆ ਵੀ ਜਦੋਂ ਵੀ ਪਤਾ ਲੱਗੇ ਨਾ ਵੀ ਇਹਦੇ ਘਰ ਦੇ ਵਿੱਚ ਪੈਸੇ ਦੀ ਤੰਗੀ ਆ, ਤਾਂ ਉਹਨਾਂ ਨੇ ਉਦੋਂ ਤੋਂ ਤੁਹਾਡੀ ਗੱਲ ਬੜੇ ਧਿਆਨ ਦੇ ਨਾਲ ਸੁਣ ਲੈਣੀ ਆ, ਪਰ ਬਾਅਦ ਦੇ ਵਿੱਚ ਤੁਹਾਨੂੰ ਮਿਲਣੋਂ ਵੀ ਜਾਣਗੇ। ਅੱਜ ਫੋਨ ਤੇ ਬੜੇ ਹੀ ਆਰਾਮ ਦੇ ਨਾਲ ਤੁਹਾਡੀਆਂ ਗੱਲਾਂ ਸੁਣੀਆਂ, ਪੂਰੀ ਗੱਲ ਸੁਣੀ ਆ, ਅਗਲੀ ਵਾਰ ਫੋਨ ਕਰੋਗੇ ਨਾ, ਅਗਲਿਆਂ ਨੇ ਫੋਨ ਹੀ ਨਹੀਂ ਚੁੱਕਣਾ, ਮਨ ਵਿੱਚ ਸੋਚਣਾ ਵੀ ਕਿਤੇ ਪੈਸੇ ਹੀ ਨਾ ਮੰਗ ਲਵੇ। ਉਸੇ ਹੀ ਤਰ੍ਹਾਂ ਜੇਕਰ ਆਪਾਂ ਆਪਣੇ ਕਿਸੇ ਧੀ ਪੁੱਤ ਦੀ ਗੱਲ ਉਹਨਾਂ ਦੇ ਨਾਲ ਸਾਂਝੀ ਕੀਤੀ, ਤਾਂ ਧੀਆਂ ਪੁੱਤਾਂ ਦੀਆਂ ਗੱਲਾਂ ਦੇ ਮਾਮਲਿਆਂ ਦੇ ਵਿੱਚ ਬਹੁਤੇ ਲੋਕਾਂ ਨੂੰ ਓਨੀ ਦੇਰ ਤੱਕ ਚੈਨ ਨਹੀਂ ਆਉਂਦਾ ਜਿੰਨੀ ਦੇਰ ਤੱਕ ਅੱਗੇ ਤੋਂ ਅੱਗੇ ਚਾਰ ਬੰਦਿਆਂ ਨੂੰ ਦੱਸ ਨਾ ਦੇਣ। ਉਹ ਭੁੱਲ ਜਾਂਦੇ ਆ ਵੀ ਸਾਡੇ ਘਰ ਦੇ ਵਿੱਚ ਵੀ ਧੀਆਂ ਪੁੱਤ ਆ ਅਤੇ ਸਾਡੇ ਤੇ ਵੀ ਇਹ ਟਾਈਮ ਆ ਸਕਦਾ ਹੈ। ਬੰਦਾ ਨਾ ਸੁੱਖ ਦੇ ਵਿੱਚ ਸਭ ਕੁਝ ਭੁੱਲ ਜਾਂਦਾ ਏ। ਸੁੱਖ ਵਿੱਚ ਬੰਦਾ ਬੰਦੇ ਨੂੰ ਬੰਦਾ ਨਹੀਂ ਸਮਝਦਾ, ਉਹਨੂੰ ਲੱਗਦਾ ਵੀ ਬਸ ਜੋ ਕੁਝ ਆ ਮੈਂ ਹੀ ਆ, ਹੁਣ ਤਾਂ ਮੈਂ ਹੀ ਰੱਬ ਆ, ਮੈਨੂੰ ਕਿਸੇ ਦੀ ਲੋੜ ਨਹੀਂ ਆ। ਤਾਂ ਮਾੜੇ ਬੰਦੇ ਦੇ ਤਾਂ ਕੋਲ ਬਹਿ ਕੇ ਵੀ ਕਈ ਰਾਜੀ ਨਹੀਂ ਹੁੰਦੇ। ਮਾੜਾ ਰਿਸ਼ਤੇਦਾਰ ਹੋਵੇ ਨਾ, ਮਾੜੇ ਤੋਂ ਭਾਵ ਵੀ ਜੇਕਰ ਪੈਸੇ ਦੀ ਤੰਗੀ ਆ ਤਾਂ ਉਹਨੂੰ ਰਿਸ਼ਤੇਦਾਰ ਕਹਿਣ ਤੋਂ ਵੀ ਸੰਗਦੇ ਆ, ਝੱਕਦੇ ਆ ਵੀ ਕਿਤੇ ਲੋਕਾਂ ਨੂੰ ਪਤਾ ਨਾ ਲੱਗ ਜਾਵੇ ਕਿ ਇਹ ਗਰੀਬ ਬੰਦਾ ਇਹਨਾਂ ਦਾ ਰਿਸ਼ਤੇਦਾਰ ਆ। ਅਤੇ ਅਮੀਰ ਭਾਵੇਂ ਦੂਰ ਦਾ ਰਿਸ਼ਤੇਦਾਰ ਹੋਵੇ, ਉਹਨੂੰ ਵੀ ਆਪਣਾ ਆਪਣਾ ਕਹਿ ਕੇ ਦੱਸਦੇ ਆ। ਇਹ ਦੁਨੀਆ ਦਾ ਦਸਤੂਰ ਆ, ਆਪਾਂ ਵੀ ਉਸੇ ਦੁਨੀਆ ਦੇ ਵਿੱਚ ਆਉਂਦੇ ਆ, ਸਾਡੇ ਤੋਂ ਵੀ ਬਥੇਰੀਆਂ ਗਲਤੀਆਂ ਹੁੰਦੀਆਂ ਏ। ਬਸ ਫਰਕ ਇੰਨਾ ਏ ਵੀ ਆਪਾਂ ਦੂਜਿਆਂ ਦੇ ਵਿੱਚੋਂ ਕਮੀਆਂ ਕੱਢ ਲੈਂਦੇ ਆ, ਦੂਜਿਆਂ ਦੀਆਂ ਗਲਤੀਆਂ ਤਾਂ ਝੱਟ ਦੇਖ ਲੈਂਦੇ ਆ, ਪਰ ਆਪਣੇ ਵੱਲ ਧਿਆਨ ਨਹੀਂ ਦਿੰਦੇ। ਪਰ ਭਾਵੇਂ ਇਹ ਕੰਮ ਅਸੀਂ ਕਰੀਏ ਤੇ ਭਾਵੇਂ ਕੋਈ ਦੂਜਾ, ਇਹ ਕੰਮ ਗਲਤ ਹੀ ਆ। ਅਤੇ ਜੇ ਅੱਜ ਇੱਦਾਂ ਦੇ ਕੰਮ ਅਸੀਂ ਕਰਦੇ ਆ ਨਾ, ਤਾਂ ਇਹਦਾ ਨਤੀਜਾ ਸਾਨੂੰ ਵੀ ਭੁਗਤਣਾ ਪੈਣਾ ਹੈ। ਕਦੇ ਵੀ ਕਿਸੇ ਦੀ ਗਰੀਬੀ ਦਾ, ਕਿਸੇ ਦੇ ਔਖੇ ਵੇਲੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਕਦੀ ਵੀ ਕਿਸੇ ਦੇ ਧੀ ਪੁੱਤ ਨੂੰ ਛੱਜ 'ਚ ਪਾ ਕੇ ਛੱਟਣਾ ਨਹੀਂ ਚਾਹੀਦਾ। ਭਾਵ ਕਿ ਕਿਸੇ ਦੀ ਗਲਤੀ, ਕਿਸੇ ਦੀ ਕਮੀ ਦਾ ਢੰਡੋਰਾ ਚਾਰ ਚਫੇਰੇ ਨਹੀਂ ਫੇਰਨਾ ਚਾਹੀਦਾ। ਇਹ ਸਮਾਂ ਬਹੁਤ ਬਲਵਾਨ ਆ, ਪਤਾ ਨਹੀਂ ਘੁੰਮ ਫਿਰ ਕੇ ਕਦੋਂ ਸਾਡੇ ਅੱਗੇ ਆ ਜਾਵੇ। ਤਾਂ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ। ਅਤੇ ਬਿਹਤਰੀ ਇਹ ਆ ਵੀ ਜੇ ਸਾਡੀ ਜ਼ਿੰਦਗੀ ਦਾ ਕੋਈ ਦੁੱਖ ਦਰਦ ਆ ਨਾ, ਸਿਰਫ ਆਪਣੇ ਕਿਸੇ ਖਾਸ ਦੋਸਤ ਮਿੱਤਰ, ਕਿਸੇ ਖਾਸ ਭੈਣ ਭਰਾ ਦੇ ਨਾਲ ਸਾਂਝਾ ਕਰ ਸਕਦੇ ਆ। ਅਤੇ ਖਾਸ ਪਤਾ ਕਿਹੜੇ ਹੁੰਦੇ ਆ? ਜਿਹੜੇ ਸਾਡੇ ਦੁੱਖ ਦੇ ਵਿੱਚ ਸਾਡੇ ਨਾਲ ਖੜ੍ਹੇ ਹੋਣ। ਕਿਤੇ ਸੁੱਖ ਦੇ ਵੇਲੇ ਜੋ ਤੁਹਾਡੇ ਨਾਲ ਸੀ, ਉਹਨਾਂ ਤੋਂ ਅੰਦਾਜ਼ਾ ਨਾ ਲਾ ਬਹਿਣਾ ਵੀ ਮੇਰੇ ਤਾਂ ਬਹੁਤ ਦੋਸਤ ਮਿੱਤਰ ਨੇ, ਮੇਰੇ ਬੜੇ ਰਿਸ਼ਤੇਦਾਰ ਨੇ, ਝੱਟ ਇਕੱਠੇ ਹੋ ਜਾਂਦੇ ਆ। ਸੱਚੇ ਦੋਸਤ ਅਤੇ ਆਪਣੇ ਸਕੇ ਸੰਬੰਧੀਆਂ ਦਾ ਦੁੱਖ ਵੇਲੇ ਪਤਾ ਲੱਗਦਾ ਏ, ਜਦੋਂ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਖੜ੍ਹਦੇ ਨੇ। ਦੁੱਖ ਦੀ ਘੜੀ ਦੇ ਵਿੱਚ ਕੋਲ ਖੜ੍ਹਿਆਂ ਦੀ ਹੀ ਗਿਣਤੀ ਆਪਾਂ ਕਰਨੀ ਆ, ਸੁੱਖ ਦੇ ਵਿੱਚ ਤਾਂ ਸਾਰੇ ਹੀ ਆ ਜਾਂਦੇ ਆ। ਇਹ ਗੱਲਾਂ ਕੌੜੀਆਂ ਜ਼ਰੂਰ ਨੇ ਪਰ ਸੱਚੀਆਂ ਨੇ। ਅਤੇ ਉਸ ਤੋਂ ਬਾਅਦ ਇਹ ਦੂਸਰੀ ਗੱਲ, ਕਦੇ ਵੀ ਆਪਣੇ ਟੀਚੇ, ਆਪਣੀ ਮੰਜ਼ਿਲ ਬਾਰੇ ਹਰ ਇੱਕ ਦੇ ਨਾਲ ਗੱਲ ਨਾ ਕਰੋ, ਕਿਉਂਕਿ ਜਦੋਂ ਆਪਾਂ ਆਪਣੇ ਮਨ ਦਾ ਭੇਦ ਦੂਜਿਆਂ ਨੂੰ ਦੱਸ ਦਿੰਦੇ ਆ ਕਿ ਮੈਂ ਆਹ ਸੋਚਿਆ ਏ, ਮੈਂ ਆਹ ਕਰਨ ਵਾਲਾ ਹਾਂ, ਇਹਦੇ ਦੋ ਤਰ੍ਹਾਂ ਦੇ ਨਾਲ ਨੁਕਸਾਨ ਹੁੰਦੇ ਆ। ਵੀ ਇੱਕ ਤਾਂ ਜਦੋਂ ਅਸੀਂ ਸਾਰਿਆਂ ਨੂੰ ਦੱਸ ਬੈਠਦੇ ਆ, ਸਾਡਾ ਆਪਣਾ ਅੰਦਰ ਦਾ ਉਤਸ਼ਾਹ ਚਾਅ ਮੁੱਕ ਜਾਂਦਾ, ਕਿਉਂਕਿ ਪਹਿਲਾਂ ਹੀ ਦੱਸ ਦਿੱਤਾ। ਜਿੰਨੀ ਦੇਰ ਤੱਕ ਦੱਸਿਆ ਨਹੀਂ ਸੀ, ਉਨੀ ਦੇਰ ਤੱਕ ਤਾਂ ਬੜੀ ਚਾਅ ਨਾਲ ਕੰਮ ਕਰ ਰਹੇ ਸੀ। ਦੂਸਰਾ, ਜਦੋਂ ਬਹੁਤੇ ਲੋਕਾਂ ਨੂੰ ਦੱਸਦੇ ਆ ਤਾਂ ਫਿਰ ਜਿੰਨਿਆਂ ਨੂੰ ਦੱਸਾਂਗੇ ਓਨਿਆਂ ਤੋਂ ਹੀ ਸਲਾਹਾਂ ਮਿਲਣਗੀਆਂ। ਸਿਆਣੇ ਕਹਿੰਦੇ ਜਿੰਨੇ ਮੂੰਹ ਓਨੀਆਂ ਗੱਲਾਂ, ਸਭ ਨੇ ਵੱਖ-ਵੱਖ ਸਲਾਹਾਂ ਦੇਣੀਆਂ, ਫਿਰ ਸਾਡੇ ਲਈ ਫੈਸਲਾ ਕਰਨਾ ਔਖਾ ਹੋ ਜਾਂਦਾ ਵੀ ਕੀ ਸਹੀ ਆ ਤੇ ਕੀ ਗਲਤ ਆ। ਇਸ ਕਰਕੇ ਕਹਿ ਦਿੱਤਾ ਜਾਂਦਾ ਵੀ ਆਪਣੀ ਮੰਜ਼ਿਲ, ਆਪਣੇ ਟੀਚੇ ਬਾਰੇ ਬਹੁਤੇ ਲੋਕਾਂ ਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ। ਜਦੋਂ ਤੁਸੀਂ ਆਪਣਾ ਕੋਈ ਕੰਮ ਸਿਰੇ ਚੜ੍ਹਾ ਲਓਗੇ, ਉਦੋਂ ਸਭ ਨੂੰ ਪਤਾ ਲੱਗ ਜਾਣਾ ਹੈ। ਪਰ ਹਾਂ, ਕੋਈ ਵੀ ਕੰਮ ਕਰਨਾ ਹੋਵੇ ਆਪਣੇ ਮਾਂ-ਬਾਪ ਨੂੰ ਜ਼ਰੂਰ ਦੱਸਣਾ ਹੈ, ਕਿਉਂਕਿ ਮਾਂ-ਬਾਪ ਤੋਂ ਸੱਚਾ ਦੋਸਤ ਮਿੱਤਰ ਤੁਹਾਡਾ ਕੋਈ ਨਹੀਂ ਹੋ ਸਕਦਾ। ਮਾਂ-ਬਾਪ ਤੋਂ ਪੁੱਛੇ ਤੋਂ ਬਿਨਾਂ ਕੋਈ ਕਦਮ ਨਹੀਂ ਚੁੱਕਣਾ, ਕੋਈ ਕੰਮ ਨਹੀਂ ਕਰਨਾ। ਮਾਂ-ਬਾਪ ਦੀ ਸਲਾਹ ਲੈਣੀ ਵੀ ਜ਼ਰੂਰੀ ਆ, ਮਾਂ-ਬਾਪ ਦੀ ਗੱਲ ਮੰਨਣੀ ਵੀ ਸਾਡੇ ਲਈ ਜ਼ਰੂਰੀ ਆ, ਕਿਉਂਕਿ ਜੇਕਰ ਉਹਨਾਂ ਦੀ ਸਲਾਹ ਨਾਲ ਚੱਲਾਂਗੇ, ਉਹਨਾਂ ਦੀ ਗੱਲ ਮੰਨਾਂਗੇ, ਤਾਂ ਮਾਂ-ਬਾਪ ਦਾ ਆਸ਼ੀਰਵਾਦ ਤਾਂ ਸਾਡੇ ਨਾਲ ਹੋਵੇਗਾ ਹੀ ਹੋਵੇਗਾ। ਸਤਿਗੁਰੂ ਸੱਚੇ ਪਾਤਸ਼ਾਹ ਵੀ ਸਾਡੇ ਤੇ ਮਿਹਰਬਾਨ ਰਹਿਣਗੇ, ਪੂਰੀ ਕੁਦਰਤ ਸਾਡੇ ਉੱਤੇ ਮਿਹਰਬਾਨ ਹੋਵੇਗੀ। ਪਰ ਜਿਹੜਾ ਬੰਦਾ ਆਪਣੇ ਮਾਂ-ਬਾਪ ਦੀ ਬੇਕਦਰੀ ਕਰਦਾ ਏ, ਮਾਂ-ਬਾਪ ਦੀ ਨਿਰਾਦਰੀ ਕਰਦਾ ਏ ਨਾ, ਉਹਦੇ ਉੱਤੇ ਕੁਦਰਤ ਕਾਇਨਾਤ ਵੀ ਨਾਰਾਜ਼ ਹੋ ਜਾਂਦੀ ਆ। ਤਾਂ ਮਾਂ-ਬਾਪ ਦੀ ਹਮੇਸ਼ਾ ਇੱਜ਼ਤ ਕਰਨੀ ਆ, ਮਾਂ-ਬਾਪ ਦਾ ਕਹਿਣਾ ਮੰਨਣਾ ਹੈ, ਮਾਂ-ਬਾਪ ਦੀ ਸਲਾਹ ਦੇ ਨਾਲ ਕੰਮ ਕਰਨਾ ਹੈ। ਪਰ ਹਰ ਇੱਕ ਦੇ ਨਾਲ ਕਦੇ ਆਪਣੇ ਦਿਲ ਦੀ ਗੱਲ ਸ਼ੇਅਰ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਨੂੰ ਨਹੀਂ ਪਤਾ ਕੌਣ ਸਾਡਾ ਆਪਣਾ ਹੈ ਤੇ ਕੌਣ ਸਾਡਾ ਵਿਰੋਧੀ। ਕਈ ਵਾਰ ਜਦੋਂ ਅਸੀਂ ਬਹੁਤਿਆਂ ਦੇ ਨਾਲ ਆਪਣੇ ਮਨ ਦੀ ਗੱਲ ਕਰ ਬੈਠਦੇ ਹਾਂ, ਆਪਣੀ ਮੰਜ਼ਿਲ, ਆਪਣੇ ਟੀਚੇ ਬਾਰੇ ਦੱਸਦੇ ਹਾਂ, ਤਾਂ ਵਿਰੋਧੀਆਂ ਨੂੰ ਵੀ ਮੌਕਾ ਮਿਲ ਜਾਂਦਾ ਹੈ ਸਾਡੇ ਰਸਤੇ ਦੇ ਵਿੱਚ ਰੁਕਾਵਟ ਬਣਨ ਦਾ। ਉਸ ਤੋਂ ਬਾਅਦ ਆ ਤੀਸਰੀ ਗੱਲ, ਆਪਣੇ ਪਰਿਵਾਰ ਦੀਆਂ ਗੱਲਾਂ ਕਦੇ ਵੀ ਦੂਜਿਆਂ ਦੇ ਨਾਲ ਨਾ ਜਾ ਕੇ ਕਰੋ। ਸਿਆਣੇ ਕਹਿੰਦੇ ਜਿਹੜਾ ਬੰਦਾ ਆਪਣੇ ਪਰਿਵਾਰ ਦੇ ਵਿੱਚ ਹੋਈਆਂ ਗੱਲਾਂ ਨੂੰ ਬਾਹਰ ਲੋਕਾਂ ਵਿੱਚ ਜਾ ਕੇ ਦੱਸਦਾ ਹੈ ਨਾ, ਉਹਦੇ ਨਾਲੋਂ ਮਹਾਮੂਰਖ ਕੋਈ ਹੋ ਹੀ ਨਹੀਂ ਸਕਦਾ। ਘਰ ਦੀ ਗੱਲ ਘਰ ਦੇ ਵਿੱਚ ਰਹਿਣੀ ਚਾਹੀਦੀ ਆ, ਕਿਉਂਕਿ ਜਦੋਂ ਹੀ ਘਰ ਦੀ ਗੱਲ ਬਾਹਰ ਜਾਂਦੀ ਆ ਤਾਂ ਬਾਹਰ ਦੇ ਲੋਕ ਉਸ ਗੱਲ ਦਾ ਫਾਇਦਾ ਚੁੱਕਦੇ ਆ। ਘਰਾਂ ਦੇ ਵਿੱਚ ਨਿੱਕੀਆਂ ਮੋਟੀਆਂ ਲੜਾਈਆਂ ਹੁੰਦੀਆਂ ਰਹਿੰਦੀਆਂ ਨੇ। ਹੁਣ ਪਤੀ ਪਤਨੀ ਆ, ਕਈ ਵਾਰ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਨਿੱਕੀ ਨਿੱਕੀ ਗੱਲੋਂ ਲੜਾਈ ਝਗੜਾ ਹੋ ਜਾਂਦਾ ਹੈ। ਬਾਕੀ ਪਰਿਵਾਰ ਦੇ ਮੈਂਬਰਾਂ ਦੇ ਨਾਲ ਨੌ ਸੱਸ ਦੀ ਆਪਸ ਦੇ ਵਿੱਚ ਨਿੱਕੀ ਮੋਟੀ ਨੋਕ ਝੋਕ ਚੱਲਦੀ ਰਹਿੰਦੀ ਆ, ਪਰ ਇਹ ਨੋਕ ਝੋਕ ਵੱਡੀ ਬਹਿਸ, ਵੱਡੀ ਲੜਾਈ ਝਗੜਾ ਉਦੋਂ ਬਣਦੀ ਆ ਜਦੋਂ ਬਾਹਰ ਜਾਂਦੀ ਆ, ਜਦੋਂ ਇਹਦੇ ਵਿੱਚ ਤੀਜਾ ਆਉਂਦਾ ਹੈ। ਤੀਜੇ ਦੀ ਦਖਲਅੰਦਾਜ਼ੀ ਇਹਨਾਂ ਗੱਲਾਂ ਨੂੰ ਵਧਾ ਦਿੰਦੀ ਆ। ਤਾਂ ਆਪਣੇ ਪਰਿਵਾਰ ਦੀਆਂ ਗੱਲਾਂ ਪਰਿਵਾਰ ਤੱਕ ਸੀਮਤ ਰੱਖੋ। ਆਪਣੇ ਘਰ ਦੇ ਮਸਲੇ ਆਪੇ ਹੀ ਨਜਿੱਠ ਲੈਣੇ ਚਾਹੀਦੇ ਆ, ਕਦੇ ਵੀ ਗੱਲਾਂ ਨੂੰ ਵਧਣ ਹੀ ਨਹੀਂ ਦੇਣਾ ਚਾਹੀਦਾ, ਕਿਉਂਕਿ ਪਰਿਵਾਰ ਦੇ ਵਿੱਚ ਕਦੇ ਵੀ ਜਿੱਦ ਅੜੀ ਨਹੀਂ ਚੱਲਦੀ। ਚੌਥੀ ਗੱਲ ਕਿ ਤੁਹਾਡੀ ਜੇਬ ਦੇ ਵਿੱਚ ਕਿੰਨੇ ਪੈਸੇ ਆ, ਇਹ ਕਦੇ ਨਾ ਕਿਸੇ ਨੂੰ ਦੱਸੋ। ਜੇਬ ਤੋਂ ਭਾਵ ਕਿ ਤੁਹਾਡੀ ਆਮਦਨੀ ਕੀ ਆ, ਤੁਹਾਡੇ ਕੋਲ ਕੀ ਸੰਪਤੀ ਆ, ਕੀ ਕੀ ਚੀਜ਼ਾਂ ਤੁਸੀਂ ਬਣਾ ਰੱਖੀਆਂ ਨੇ। ਕਈ ਵਾਰ ਕਈ ਭੈਣ ਭਰਾ ਚਾਰ ਬੰਦਿਆਂ ਦੇ ਵਿੱਚ ਬੈਠੇ ਹੋਣ ਤਾਂ ਉਹ ਆਪਣੀਆਂ ਸ਼ੇਖੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਵੀ ਮੇਰੇ ਕੋਲ ਇੰਨੀ ਜ਼ਮੀਨ ਆ, ਇੰਨੀ ਜਾਇਦਾਦ ਆ। ਤਾਂ ਇੱਥੇ ਦੱਸਣ ਦਾ ਨੁਕਸਾਨ ਕੀ ਆ? ਦੱਸਿਆ ਕਿਸੇ ਨੇ ਸਾਡੇ ਹੱਥੋਂ ਚੀਜ਼ ਖੋਹ ਨਹੀਂ ਲੈਣੀ ਹੁੰਦੀ, ਸਾਡੀ ਚੀਜ਼ ਦੇ ਉੱਤੇ ਕੋਈ ਕਬਜ਼ਾ ਨਹੀਂ ਕਰ ਲਵੇਗਾ, ਪਰ ਦੱਸਣ ਦੇ ਦੋ ਨੁਕਸਾਨ ਹੋ ਸਕਦੇ ਆ। ਇੱਕ ਤਾਂ ਕਈ ਵਾਰ ਜਦੋਂ ਬੰਦਾ ਬਹੁਤੀਆਂ ਸ਼ੇਖੀਆਂ ਮਾਰਦਾ ਤਾਂ ਸਾਹਮਣੇ ਵਾਲੇ ਨੂੰ ਲੱਗਦਾ ਵੀ ਲੱਗਦਾ ਸਾਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਏ। ਸਾਹਮਣੇ ਵਾਲੇ ਦਾ ਮਨ ਦੁਖੀ ਹੋ ਸਕਦਾ ਏ, ਉਹਦੇ ਮਨ ਨੂੰ ਠੇਸ ਪਹੁੰਚ ਸਕਦੀ ਆ। ਅਤੇ ਦੂਸਰੀ ਗੱਲ ਇਹ ਵੀ ਆ ਵੀ ਕਈ ਵਾਰ ਅਸੀਂ ਬਹੁਤੀਆਂ ਹੀ ਸ਼ੇਖੀਆਂ ਮਾਰ ਬੈਠਦੇ ਹਾਂ, ਤਾਂ ਜੇਕਰ ਅਗਲਾ ਮਦਦ ਮੰਗ ਲਵੇ ਵੀ ਭਾਈ ਤੇਰੇ ਕੋਲ ਤਾਂ ਬਹੁਤ ਕੁਝ ਹੈ, ਫਿਰ ਥੋੜ੍ਹੀ ਜਿਹੀ ਮਦਦ ਮੇਰੀ ਵੀ ਕਰ ਦੇ, ਫਿਰ ਜੇ ਉਹਦੀ ਮਦਦ ਨਾ ਕੀਤੀ ਤਾਂ ਫਿਰ ਸਾਡੀ ਰਿਸ਼ਤੇਦਾਰੀ ਜਾਂ ਦੋਸਤੀ ਮਿੱਤਰਤਾ ਦੇ ਵਿੱਚ ਵੀ ਫਿੱਕ ਪੈ ਸਕਦੀ ਆ। ਇਸ ਲਈ ਜਿੱਥੇ ਵੀ ਕੋਈ ਗੱਲ ਕਰਨੀ ਹੋਵੇ ਨਾ, ਥੋੜ੍ਹਾ ਜਿਹਾ ਸੋਚ ਵਿਚਾਰ ਕੇ ਹੀ ਕਰਨੀ ਚਾਹੀਦੀ ਆ। ਅਤੇ ਕਈ ਵਾਰ ਜਦੋਂ ਆਪਾਂ ਆਪਣੀਆਂ ਪ੍ਰਾਪਤੀਆਂ ਬਾਰੇ ਬਹੁਤੀ ਗੱਲ ਕਰਦੇ ਹਾਂ ਨਾ, ਅਸੀਂ ਖੁਦ ਹਉਮੈ ਦੇ ਸ਼ਿਕਾਰ ਹੋ ਜਾਂਦੇ ਹਾਂ। ਸਾਡੇ ਅੰਦਰ ਹਉਮੈ ਹੰਕਾਰ ਆ ਜਾਂਦਾ ਏ ਅਤੇ ਹਉਮੈ ਹੰਕਾਰ ਬੰਦੇ ਨੂੰ ਲੈ ਬੈਠਦਾ ਏ। ਇਸ ਕਰਕੇ ਵੀ ਆਪਣੀਆਂ ਪ੍ਰਾਪਤੀਆਂ ਦੀਆਂ ਫੜਾਂ ਸ਼ੇਖੀਆਂ ਹਰ ਵੇਲੇ ਨਹੀਂ ਮਾਰਦੇ ਰਹਿਣਾ। ਉਸ ਤੋਂ ਬਾਅਦ ਆ ਵੀ ਜੋ ਵੀ ਤੁਸੀਂ ਪਰ ਉਪਕਾਰ ਦਾ ਕੰਮ ਕੀਤਾ, ਕੋਈ ਭਲਾ ਕੀਤਾ, ਕਿਤੇ ਸੇਵਾ ਕੀਤੀ ਆ, ਨਾਮ ਜਪਿਆ ਏ, ਉਹ ਆਪਣੇ ਤੱਕ ਸੀਮਿਤ ਰੱਖੋ, ਕਿਉਂਕਿ ਇਹ ਕੰਮ ਆਪਾਂ ਆਪਣੇ ਆਪ ਦੇ ਲਈ ਕਰਦੇ ਆ, ਕਿਸੇ ਦੇ ਲਈ ਨਹੀਂ ਕਰਦੇ। ਜੇ ਸੇਵਾ ਕੀਤੀ ਆ, ਕੋਈ ਪਰ ਉਪਕਾਰ ਦਾ ਕੰਮ ਕਰ ਲਿਆ, ਨਾਮ ਜਪਿਆ ਏ, ਤਾਂ ਇਹਦੇ ਨਾਲ ਸਾਡਾ ਹੀ ਅੱਗਾ ਸਵਾਰਿਆ ਜਾਣਾ ਹੈ, ਸਾਡੇ ਹੀ ਚੰਗੇ ਕਰਮ ਬਣਨੇ ਆ। ਪਰ ਜਦੋਂ ਆਪਾਂ ਦੂਜਿਆਂ ਨੂੰ ਦੱਸਦੇ ਆ ਨਾ, ਕਿਤੇ ਨਾ ਕਿਤੇ ਆਪਣੀ ਕੀਤੀ ਹੋਈ ਸੇਵਾ ਗਵਾ ਬੈਠਦੇ ਆ, ਕਿਉਂਕਿ ਇੱਥੇ ਵੀ ਹਉਮੈ ਦਾ ਕਿਉਂਕਿ ਇੱਥੇ ਵੀ ਆਪਾਂ ਹਉਮੈ ਦੇ ਸ਼ਿਕਾਰ ਹੋ ਜਾਂਦੇ। ਇੱਥੇ ਵੀ ਸਾਡੇ ਵਿੱਚ ਕਈ ਵਾਰ ਮੈਂ ਬੋਲਦੀ ਆ ਕਿ ਆਹ ਕੰਮ ਮੈਂ ਕੀਤਾ। ਭਲਾ ਕਰਨਾ ਹੈ, ਭਲਾ ਕਰਕੇ ਭੁੱਲ ਜਾਓ। ਕਦੇ ਵੀ ਇਹ ਨਾ ਕਹੋ ਕਿ ਮੈਂ ਫਲਾਣੇ ਦੇ ਲਈ ਆਹ ਕੰਮ ਕੀਤਾ, ਉਹਨੇ ਮੇਰੀ ਕਦਰ ਨਹੀਂ ਪਾਈ। ਕਦਰ ਪਾਉਣੀ ਆ ਉਸ ਵਾਹਿਗੁਰੂ ਅਕਾਲ ਪੁਰਖ ਜੀ ਨੇ। ਕਦੇ ਵੀ ਇਹ ਸੋਚ ਕੇ ਕਿਸੇ ਦਾ ਭਲਾ ਨਹੀਂ ਕਰਨਾ, ਕਿਸੇ ਦੀ ਮਦਦ ਨਹੀਂ ਕਰਨੀ ਵੀ ਜੇਕਰ ਅੱਜ ਮੈਂ ਇਹਦੀ ਮਦਦ ਕਰ ਰਿਹਾ ਤਾਂ ਕੱਲ੍ਹ ਨੂੰ ਇਹ ਵੀ ਮੇਰੀ ਮਦਦ ਕਰੇ। ਭਲਾ ਕਰਕੇ, ਸੇਵਾ ਕਰਕੇ ਭੁੱਲ ਜਾਓ। ਇੱਕ ਹੱਥ ਦਾਨ ਕਰੇ, ਦੂਜੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਕੁਝ ਗੱਲਾਂ ਗੁਪਤ ਰੱਖਣ ਵਾਲੀਆਂ ਹੁੰਦੀਆਂ ਨੇ। ਇਹ ਮਹਾਂਪੁਰਖ ਜੀ ਗੱਲਾਂ ਬੜੀ ਬਰੀਕੀ ਦੇ ਨਾਲ ਸਮਝਾਉਂਦੇ ਨੇ। ਮਹਾਂਪੁਰਖ ਜੀ ਤਾਂ ਇੱਥੋਂ ਤੱਕ ਵੀ ਕਹਿੰਦੇ ਵੀ ਜੋ ਬਚਨ ਮਹਾਂਪੁਰਖਾਂ ਨੇ ਤੁਹਾਨੂੰ ਦਿੱਤਾ ਹੈ ਨਾ, ਉਹ ਹਰ ਇੱਕ ਦੇ ਨਾਲ ਸਾਂਝਾ ਨਾ ਕਰੋ। ਕਿਉਂਕਿ ਜਿਸ ਤਰ੍ਹਾਂ ਹੁਣ ਕੋਈ ਕੀਮਤੀ ਚੀਜ਼ ਆ ਆਪਾਂ ਨੂੰ ਮਿਲੀ, ਤਾਂ ਆਪਾਂ ਉਹ ਕੀਮਤੀ ਚੀਜ਼ ਕਿਸੇ ਅਣਜਾਣ ਬੰਦੇ ਦੇ ਹੱਥ ਫੜਾ ਦਈਏ, ਤਾਂ ਫਿਰ ਇਹਦੇ ਵਿੱਚ ਗਲਤੀ ਕਿਹਦੀ ਆ? ਗਲਤੀ ਤਾਂ ਸਾਡੀ ਆ ਨਾ। ਸਾਨੂੰ ਪਤਾ ਸੀ ਇਹ ਅਣਜਾਣ ਆ, ਇਹ ਸਾਂਭ ਨਹੀਂ ਸਕੇਗਾ, ਪਰ ਅਸੀਂ ਫਿਰ ਵੀ ਉਹਨੂੰ ਕਹਿਤਾ ਵੀ ਤੂੰ ਰੱਖ ਲਾ, ਉਹਨੇ ਗਵਾ ਦਿੱਤੀ। ਬਸ ਇਦਾਂ ਹੀ ਜੇ ਕੋਈ ਬਚਨ ਕਮਾ ਸਕਦਾ ਏ, ਸੰਭਾਲ ਸਕਦਾ ਏ, ਉਹਨੂੰ ਦੱਸੋ, ਹਰ ਇੱਕ ਨੂੰ ਨਾ ਦੱਸੋ। ਉਸ ਤੋਂ ਬਾਅਦ ਆ ਆਪਣੀ ਕਮਜ਼ੋਰੀ ਅਤੇ ਆਪਣੀ ਤਾਕਤ ਬਾਰੇ ਹਰ ਇੱਕ ਦੇ ਨਾਲ ਗੱਲ ਨਾ ਕਰਿਆ ਕਰੋ। ਅਤੇ ਉਸ ਤੋਂ ਬਾਅਦ ਸਿਆਣੇ ਇੱਕ ਗੱਲ ਬਹੁਤ ਵਧੀਆ ਸਮਝਾਉਂਦੇ, ਕਹਿੰਦੇ ਬਿਨਾਂ ਮੰਗਿਆਂ ਕਦੇ ਕਿਸੇ ਨੂੰ ਸਲਾਹ ਨਹੀਂ ਦੇਣੀ ਚਾਹੀਦੀ, ਕਿਉਂਕਿ ਜਦੋਂ ਆਪਾਂ ਬਿਨਾਂ ਮੰਗਿਆਂ ਆਪਣੇ ਵੱਲੋਂ ਸਲਾਹ ਦੇ ਦਿੰਦੇ ਆ ਨਾ, ਦੁਨੀਆ ਦਾ ਦਸਤੂਰ ਆ ਵੀ ਜੇ ਤਾਂ ਉਹ ਕੰਮ ਉਹਨੂੰ ਸਿੱਧਾ ਪੈ ਗਿਆ ਫਿਰ ਤਾਂ ਉਹਨੇ ਕਹਿਣਾ ਸਭ ਕੁਝ ਮੈਂ ਕੀਤਾ ਏ, ਪਰ ਜੇਕਰ ਉਹ ਕੀਤਾ ਹੋਇਆ ਕੰਮ ਉਹਨੂੰ ਪੁੱਠਾ ਪੈ ਗਿਆ ਵੀ ਕੋਈ ਊਚ ਨੀਚ ਹੋ ਗਈ, ਉਹਦਾ ਨੁਕਸਾਨ ਹੋ ਗਿਆ, ਤਾਂ ਫਿਰ ਉਹਨੇ ਸਾਰਾ ਹੀ ਇਲਜ਼ਾਮ ਸਾਡੇ 'ਤੇ ਲਾ ਦੇਣਾ ਵੀ ਇਹ ਤਾਂ ਸਲਾਹ ਮੈਨੂੰ ਤੁਸੀਂ ਦਿੱਤੀ ਸੀ, ਤੁਹਾਡੇ ਕਰਕੇ ਮੇਰਾ ਨੁਕਸਾਨ ਹੋਇਆ। ਇਸ ਕਰਕੇ ਕਿਹਾ ਜਾਂਦਾ ਵੀ ਜੇ ਤਾਂ ਕੋਈ ਸਾਹਮਣੇ ਤੋਂ ਚੱਲ ਕੇ ਆਉਂਦਾ ਏ, ਕਹਿੰਦਾ ਕਿ ਮੈਨੂੰ ਇਸ ਮਾਮਲੇ ਦੇ ਵਿੱਚ ਤੁਹਾਡੀ ਸਲਾਹ ਚਾਹੀਦੀ ਆ, ਮੈਨੂੰ ਸਲਾਹ ਦਿਓ, ਮੈਨੂੰ ਰਸਤਾ ਦਿਖਾਓ, ਫਿਰ ਤਾਂ ਉਹਨੂੰ ਸਲਾਹ ਜ਼ਰੂਰ ਦਿਓ। ਤਾਂ ਇਹ ਕੁਝ ਕੁ ਗੱਲਾਂ ਸਾਡੇ ਬਜ਼ੁਰਗ ਸਾਨੂੰ ਸਾਡੀ ਭਲਾਈ ਵਾਸਤੇ ਦੱਸਦੇ ਆ। ਬਾਕੀ ਇਹ ਗੱਲਾਂ ਮੰਨਣੀਆਂ ਨੇ ਜਾਂ ਨਹੀਂ ਮੰਨਣੀਆਂ, ਇਹ ਤਾਂ ਤੁਹਾਡੀ ਆਪਣੀ ਮਰਜ਼ੀ ਆ। ਇਹ ਤਾਂ ਬਜ਼ੁਰਗਾਂ ਵੱਲੋਂ ਮਿਲੀ ਮੱਤ ਆਪ ਜੀ ਦੇ ਨਾਲ ਸਾਂਝੀ ਕੀਤੀ ਆ। ਕਰਨੀ ਸਭ ਨੇ ਆਪੋ ਆਪਣੀ ਮਰਜ਼ੀ ਆ ਅਤੇ ਕਰਨੀ ਵੀ ਚਾਹੀਦੀ ਆ, ਕਿਉਂਕਿ ਜ਼ਿੰਦਗੀ ਸਾਡੀ ਆ ਤਾਂ ਜ਼ਿੰਦਗੀ ਦੇ ਫੈਸਲੇ ਲੈਣ ਦਾ ਹੱਕ ਵੀ ਸਾਨੂੰ ਹੀ ਆ ਵੀ ਕਿਹੜੀ ਗੱਲ ਕਿਸੇ ਨੂੰ ਦੱਸਣੀ ਆ, ਕਿਹੜੀ ਗੱਲ ਨਹੀਂ। ਇਹ ਤਾਂ ਸਿਰਫ ਬਜ਼ੁਰਗਾਂ ਦੀਆਂ ਗੱਲਾਂ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਜੋ ਬਜ਼ੁਰਗ ਸਾਨੂੰ ਸਮਝਾਉਂਦੇ ਨੇ। ਜੇ ਚੰਗੀਆਂ ਲੱਗੀਆਂ ਹੋਈਆਂ ਤਾਂ ਇਹਨਾਂ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਚੰਗੀ ਨਹੀਂ ਲੱਗੀ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ।